ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗਾ ਜ਼ਿਲ੍ਹਾ, ਨੇੜੇ ਇਹ ਭਦੌੜ ਦੇ ਵੀ ਰਹਿ ਜਾਂਦਾ। ਸੈਦੋਕੇ ਤੋਂ ਅਲਕੜੇ ਵਾਲੀ ਸੜਕ ਦੇ ਉੱਤੇ ਇੱਕ ਘਰ ਤੇ ਬਾਈ ਦਾ ਨਾਮ ਖੁਸ਼ਦੀਪ ਹੈ। ਇੱਥੇ ਬਹੁਤ ਵੀਡੀਓ ਬਣਾਈਆਂ ਜਦੋਂ ਤੋਂ ਚੈਨਲ ਚੱਲਿਆ, ਕਿਉਂਕਿ ਵਪਾਰ ਦਾ ਇਹਨਾਂ ਦਾ ਕੰਮ ਹੈ, ਪਸ਼ੂ ਰੂਟੀਨ 'ਚ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਅੱਜ ਚਾਰ ਨਗ ਤੁਹਾਨੂੰ ਦਿਖਾਉਣੇ ਆ, ਬਾਕੀ ਗਾਵਾਂ ਬਾਈ ਦਸ ਦਸ ਸੇਲ ਹੋਈਆਂ ਹੋਈਆਂ। ਇਹਨਾਂ ਦੇ ਵਿੱਚ ਇੱਕ ਬੜੀ ਸੋਹਣੀ ਜਰਸੀ ਵੀ ਹੈ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਜੱਚਦਾ ਉਹਦੀ ਤਸੱਲੀ ਕਰਨ ਦਾ ਹੱਕ ਹੈ, ਜਰੂਰ ਕਰ ਲਿਆ ਕਰੋ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲਦਾ ਰਹਿਣਾ ਹੈ। ਮਿਲਦੇ ਆ ਤੇ ਪਹਿਲਾਂ ਐਚ ਐਫ ਵੈੜਾਂ ਬਾਰੇ ਗੱਲਬਾਤ ਕਰਦੇ ਆ, ਉਸ ਤੋਂ ਬਾਅਦ ਤੁਹਾਨੂੰ ਇੱਧਰ ਜਰਸੀ ਖੜੀ ਹੈ ਜਿਹੜੀ, ਇਹ ਦਿਖਾ ਦਿਆਂਗੇ। ਖੁਸ਼ਦੀਪ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਖੁਸ਼ਦੀਪ, ਚਾਰ ਨਗ ਅੱਜ ਦਿਖਾ ਰਹੇ ਆ ਬਾਈ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਵੈੜ ਹੈ, ਕਿੰਨਵਾਂ ਸੂਆ ਹੈ?
ਅੱਜ ਜਗਜੀਤ ਵੀਰੇ ਆਪਣੇ ਕੋਲੇ ਤਿੰਨ ਐਚ ਐਫ ਵੈੜਾਂ ਜੀ, ਦੋ ਗੱਬਣਾਂ ਵੱਛੀਆਂ ਹੈਗੀਆਂ, ਇੱਕ ਸੂਈ ਵੀ ਹੈ ਜੀ।
ਹੂੰ ਹੂੰ ਠੀਕ ਹੈ।
ਤੇ ਇਹਨਾਂ ਚੋਂ ਇੱਕ ਓਰੀਜਨਲ ਦੋ ਦੰਦ ਆ ਜੀ, ਦੋ ਚੌਕ ਦੇ ਦੰਦ ਕੱਢਦੀਆਂ, ਚਾਹੇ ਉਹਨਾਂ ਨੂੰ ਦੋਂਦੀਆਂ ਹੀ ਮੰਨ ਲੈਣ ਚਾਹੇ ਚੌਗੀਆਂ।
ਠੀਕ ਹੈ। ਠੀਕ ਹੈ।
ਜਰਸੀ ਛੇ ਦੰਦ ਦਾ ਗੱਭਣ ਆ ਜੀ।
ਠੀਕ ਹੈ, ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰ ਲੈਂਦੇ ਹਾਂ।
ਇਹ ਪਹਿਲਾ ਸੂਆ ਵੱਛੀ ਹੈ ਜੀ ਤੇ ਪ੍ਰੋਪਰ ਰਿਕਾਰਡ ਮਿਲੂਗਾ ਸਾਰੀਆਂ ਵਹਿੜਾਂ ਦਾ ਹੀ।
ਹੂੰ ਠੀਕ ਹੈ।
ਤੇ ਦਿਨ ਇਹਦੇ ਹਜੇ ਅੱਠ ਬਾਕੀ ਆ ਜੀ।
ਰੇਟ ਇਹਦਾ ਕੀ ਰਹਿਣਾ?
ਤੇ ਆਹ ਲੈ ਪੁੱਤ ਤੋਰ ਖਾਂ ਹੌਲੀ ਕਰੇ। Height, length, colour, breed, body structure ਉਹ ਦਿਸੀ ਜਾਂਦਾ। ਥੋੜਾ ਜਿਹਾ ਅੱਜ ਤੁਰਨ ਦੀ ਪ੍ਰੋਬਲਮ, ਆਪਣੇ
ਦੋਸਤੋ ਬਾਈ
ਸਮਾਨ ਸਮੂਨ ਜਿਹਾ ਪਿਆ ਖਿਲ ਰਿਹਾ ਜੀ।
ਹੂੰ ਖੁਸ਼ਦੀਪ, ਰੇਟ ਇਹਦਾ ਕੀ ਰਹਿਣਾ?
ਰੇਟ ਜਗਜੀਤ ਵੀਰੇ ਵੈੜ ਦਾ ਹੈਗਾ ਜੀ ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਜੀ।
ਠੀਕ ਹੈ।
ਪੁੱਤ ਤੋਰੀ ਦੁਬਾਰੇ ਉਧਰੋਂ ਲਿਆ ਕੇ ਆਏ ਨੂੰ।
ਸੋ ਦੋਸਤੋ, ਦੋ ਲੱਖ ਤੇ ਵੀਹ ਹਜ਼ਾਰ ਰੇਟ ਹੈ। ਇੱਕ ਤਾਂ ਫਾਰਮ ਚੋਂ ਜਦੋਂ ਆਉਂਦੀਆਂ ਤਾਂ ਰੱਸੇ ਨਾਲ ਤੁਰਦੀਆਂ ਨਹੀਂ, ਦੂਜਾ ਬਾਈ ਇੱਥੇ ਸ਼ੈੱਡ ਪਾਉਣ ਲੱਗਾ।
ਖੜਾ ਲਈ ਇੱਥੇ, ਖੜਾ ਲਈ। ਹਾਈਟ ਦੇਖ ਲਓ ਜਗਜੀਤ ਵੀਰੇ ਵੱਛੀ ਦੀ ਕਿੱਡੀ ਆ ਜੀ।
ਸਹੀ ਹੈ।
ਪਿਛਲੀ ਵੀਡੀਓ 'ਚ ਆਪਾਂ ਖੀਰੀਆਂ ਦੋਂਦੀਆਂ ਵੱਛੀਆਂ ਦਿਖਾਈਆਂ ਸੀ, ਉਦੋਂ ਵੀ ਕਿਤੇ ਜ਼ਿਆਦਾ ਵੱਡੀ ਹਾਈਟ ਦੀ ਵੱਛੀ ਆ।
ਹੂੰ ਸਹੀ, ਲੈ ਚੱਲੀ ਉਧਰ ਨੂੰ ਬਾਈ।
ਲੈ ਚੱਲ ਪੁੱਤ,
ਫੁੱਲ ਵੱਡੀ ਹੈ ਦੋਸਤੋ, ਬਾਕੀ ਰੰਗ ਰੂਪ ਪ੍ਰਿੰਟ ਚੰਗਾ।
ਬੰਨ ਦੇ ਉੱਪਰ ਹੀ। ਤੇ ਬਾਕੀ ਕਰੈਕਟਰ ਕਰੂਕਟਰ ਸੋਹਣੇ ਆ ਵੱਛੀ ਦੇ, ਅਡਰ ਦੀ ਡਿਜ਼ਾਈਨਿੰਗ ਬਹੁਤ ਪਿਆਰੀ ਆ, ਬਣੂ ਬਹੁਤ ਵਧੀਆ ਜੀ।
ਹੂੰ
ਤੇ ਦੁੱਧ ਵੀ ਕਰਮਾਂ ਵਾਲੀ ਬੜੇ ਆਰਾਮ ਨਾਲ ਚਾਲੀ ਤੋਂ ਤਾਂ ਪਲੱਸ ਹੀ ਪਾਊਗੀ ਜੀ। ਅਡਰ ਦੇਖੋ ਕਿੰਨਾ ਪਿਆਰਾ, ਤੇ ਉੱਪਰ ਜਿੰਨਾ ਮਰਜ਼ੀ ਕੱਢਦੇ।
ਹੂੰ
ਦੇਖੋ ਹਾਈਟ ਹੁਈਟ ਕਿੱਡੀ ਆ ਵੱਛੀ ਦੀ, ਤੇ ਸਟ੍ਰੇਟਨੈਸ ਵਗੈਰਾ, ਵੀ ਸੀ ਐਸ ਵਗੈਰਾ ਕਮੀ ਕਿਸੇ ਪਾਸਿਓਂ ਨਹੀਂ।
ਸਹੀ
ਥਣ ਥੁਣ ਦੇਖੋ ਚਾਰੇ ਸਟ੍ਰੇਟ, ਬਹੁਤ ਸੋਹਣਾ ਸਟਰਕਚਰ ਵੱਛੀ ਦੇ।
ਸਹੀ ਹੈ। ਸੋ ਇਹ ਪਹਿਲੇ ਨੰਬਰ ਤੇ ਸੀ ਦੋਸਤੋ, ਦੋ ਨੰਬਰ ਤੇ ਵੀ ਤੁਹਾਨੂੰ ਇੱਕ ਗੱਭਣ ਦਿਖਾਉਣੀ ਹੈ।
ਇਹ ਵੀ ਚਾਰ ਦੰਦ ਦੀ ਹੈ ਵੱਛੀ ਜੀ, ਤੇ ਹਾਈਟ ਇਹਦੀ ਵੀ ਦੇਖ ਲਓ, ਇੱਧਰ ਦੀ ਮੈਂ ਦਿਖਾ ਦਿੰਨਾ ਜੀ, ਤਕਰੀਬਨ ਸੇਮ ਹਾਈਟ ਦੀਆਂ ਵੱਛੀਆਂ।
ਹੂੰ ਹੂੰ ਸਹੀ ਹੈ। ਇਹ ਕਿੰਨੇ ਦਿਨ ਲਊ?
ਇਹਦੇ ਵੱਛੀ ਦੇ ਨੌਂ ਦਿਨ ਪਏ ਆ ਜੀ, ਕਿਉਂਕਿ ਵੱਛੀਆਂ ਨੇ ਥੋੜੀ ਥੋੜੀ ਟ੍ਰਾਂਜੈਕਸ਼ਨ ਖਾਂਦੀਆਂ ਕਰਕੇ ਭਲ ਪਾਉਣੀ ਸ਼ੁਰੂ ਕਰੀ ਆ।
ਠੀਕ ਹੈ।
ਦੇਖੋ ਜੀ, ਤੇ ਮਾੜਾ ਜਿਹਾ ਬੈਠੀ ਉੱਠੀ ਆ, ਆਪਾਂ ਹੁਣੇ ਉਠਾਈ ਆ।
ਹੂੰ ਠੀਕ ਹੈ।
ਤੇ ਬਾਕੀ ਚੀਪਾ ਚੁੱਪਾ ਦੋਨੇ ਹੀ ਵਹਿੜਾਂ ਬਹੁਤ ਸੋਹਣਾ ਮਾਰਦੀਆਂ। ਤੋਰੀ ਪੁੱਤ ਓਏ।
ਰੇਟ ਕੀ ਰਹੂਗਾ ਇਹਦਾ?
ਇਹ ਵੱਛੀ ਦਾ ਜੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਜੀ।
ਠੀਕ ਹੈ।
ਆਰਡਰ ਆਰਡਰ ਦੇਖੋ ਕਿੰਨਾ ਪੋਲਾ ਪਿਆ ਹਜੇ ਵੱਛੀ ਦਾ।
ਠੀਕ ਹੈ। ਸੋ ਦੋਸਤੋ, ਇੱਕ ਲੱਖ ਤੇ ਪੈਂਤੀ ਹਜ਼ਾਰ ਰੇਟ, ਵਜਨ ਚੰਗਾ, ਕੱਦ ਚੰਗਾ,
ਫੇਲ ਕੰਨੀ ਲੈ ਚੱਲ ਪੁੱਤ, ਉਧਰ ਨੂੰ ਤੋਰ ਦੇ ਮਾੜੀ ਜੀ।
ਬਾਕੀ ਫੁੱਲ ਵੱਡੀ ਵਹਿੜ ਹੈ। ਭਲੂਣ ਇੱਕ ਪਾਸੇ ਜ਼ਿਆਦਾ ਦਿੰਦੀ ਹੈ, ਇਹ ਬੈਠਿਆਂ ਉਠਾਉਣ ਨਾਲ ਹੋ ਜਾਂਦੀ ਹੈ ਜਦੋਂ ਦੂਜੇ ਪਾਸੇ ਬਹਿ ਗਈ।
ਉਹ ਤਾਂ ਜੀ ਪਰਲੀ ਸਾਈਡ ਕੈਮਰਾ ਮਾਰ ਦਿਓ, ਬਹਿਣੀ ਵਾਲੇ ਪਾਸੇ, ਪਰਲੇ ਪਾਸੇ ਬਿਲਕੁਲ ਭਲ ਨਹੀਂ, ਉਰਲੇ ਪਾਸੇ ਮਾਰ ਦਿਓ, ਉਰਲੇ ਪਾਸੇ ਨੂੰ ਭਲ ਤੋਰੀ ਵੀ ਆ ਬੈਠ ਕੇ, ਇੱਧਰ ਮਾਰ ਦਿਓ।
ਹੂੰ
ਆ ਦੇਖੋ ਇੱਧਰ ਦੋਨੇ ਹੀ ਆਏ ਨਹੀਂ ਵੀ ਇਕੱਲੇ ਇੱਕ ਪਾਸੇ ਮਗਰਲੇ ਥਾਂ ਤੇ ਭਾਲਾ, ਦੋਨੇ ਥਾਣਾਂ ਤੇ ਮਗਰਲੇ ਮੂਹਰਲੇ ਤੇ ਵੱਛੀ ਦੇ ਭਾਲਾ ਜੀ ਜ਼ਰੂਰ।
ਹੂੰ ਸਹੀ ਸਹੀ।
ਹਾਂ, ਉਹ ਪਤਾ ਹੀ ਹੈ ਜੀ ਵੀ ਪਹਿਲਣ ਵੱਛੀ ਭਾਲ ਪਾਉਂਦੀ ਹੈ। ਬਾਕੀ ਸਾਈਡ ਪੋਏ ਦੇਖੋ ਪੇਟਾ ਪੂਟਾ ਵੱਛੀ ਦਾ ਕਿੰਨਾ ਲੰਮਾ ਗਾ।
ਲਿਆਈ ਬਾਈ। ਹੂੰ
ਲੈ ਚੱਲ ਪੁੱਤ ਓਏ। ਤੇ ਬਰੀਡ ਵਾਈਜ਼ ਤਾਂ ਕੋਈ ਹੈ ਹੀ ਨਹੀਂਗਾ ਕੰਪਰੋਮਾਈਜ਼ ਵੱਛੀ 'ਚ। ਤੇ ਬਾਕੀ
ਇਹਦਾ ਰੇਟ ਇੱਕ ਲੱਖ ਪੈਂਤੀ ਹਜ਼ਾਰ।
ਕਿਸੇ ਭਰਾ ਨੇ ਮੰਨ ਕੇ ਚੱਲੋ ਘਰੇ ਐਨੀਮਲ ਰੱਖਣੇ ਆ, ਫਾਰਮ ਦੀ ਸ਼ੁਰੂਆਤ ਕਰਨੀ ਆ, ਵਧੀਆ ਵੱਛੀਆਂ ਜੀ ਚੰਗੀਆਂ।
ਇਸ ਤੋਂ ਅੱਗੇ ਜਿਹੜੀ?
ਇਹ ਜਗਜੀਤ ਵੀਰੇ ਬੱਚਾ ਬਹੁਤ ਪਿਆਰਾ ਜੀ। ਇਹ ਜੀ ਬਾਰਾਂ ਨੌ ਪੱਚੀ,
ਹੂੰ
ਬਾਰਾਂ ਬਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਇਹ ਸੂਈ ਹੈ।
ਠੀਕ ਹੈ।
ਬੱਚੇ ਨੂੰ ਜਨਮ ਦਿੱਤਾ। ਅੱਜ ਦਿਨ ਤੁਸੀਂ ਦੇਖ ਲਓ ਕਿੰਨੇ ਹੋ ਗਏ ਸੂਈ ਨੂੰ।
ਵੀਹ ਦਿਨ ਹੋ ਗਏ ਲਗਭਗ।
ਹਾਂਜੀ, ਤੇ ਇਹ ਮੇਰੇ ਕੋਲੇ ਮੰਨ ਲਓ ਵੀ ਰਾਤ ਆਈ ਹੈ ਤੇ ਰਾਤ ਦੀ ਖੁੱਲੀ ਫਿਰਦੀ ਹੈ, ਕਰਕੇ ਜੀ ਨਹੀਂ ਲਾਇਆ, ਮਾੜਾ ਹੋਣੀ ਟਿਕੀ ਹੈ, ਨਵਾਈ ਕਰਕੇ ਰੰਭੀ ਜਾਂਦੀ ਸੀ।
ਹੂੰ ਹੂੰ ਠੀਕ ਹੈ।
ਆਪਾਂ ਪੂਰਾ ਤੀਹ ਇਕੱਤੀ ਕਿਲੋ ਦੁੱਧ ਮਿਣ ਕੇ ਲਿਆਏ ਆ, ਉਹ ਤੁਹਾਨੂੰ ਇਹਦਾ ਹਵਾਨਾ ਵੀ ਦੱਸਦਾ ਜੀ।
ਹੂੰ ਹੂੰ
ਚਾਰ ਚਫੇਰਿਓਂ ਕਿਉਂ ਤੁਰਨ ਨੂੰ ਥਾਂ ਨਹੀਂ, ਖੜੀ ਤੇ ਕੈਮਰਾ ਮਾਰ ਦਿਓ ਕੇਰਾਂ।
ਠੀਕ ਹੈ।
ਬਾਕੀ ਆਹ ਚੀਜ਼ ਦੀ ਚੜਾਈ, ਆਹ ਚੀਜ਼ ਦੀ ਚੜਾਈ, ਬਰੀਕੀ ਬਰੂਕੀ ਕਮੀ ਕਿਸੇ ਪਾਸਿਓਂ ਨਹੀਂ, ਠੋਕਮਾ ਆਰਡਰ ਆ ਜੀ। ਤੇ ਅਗਲੇ ਸੂਏ ਨੂੰ ਵੀ ਦੇਖੋ ਵੀ ਹਜੇ ਚਾਰ ਦੰਦ ਆ ਪਿਓਰ ਜੀ ਇਹ।
ਰੇਟ ਕੀ ਰਹੂਗਾ ਇਹਦਾ?
ਸਕਿਨ ਸਕੁਨ ਕਿੱਡੀ ਚੰਗੀ ਆ। ਰੇਟ ਬਹੁਤ ਜਾਇਜ਼ ਆ ਵੱਛੀ ਦਾ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਆਪਾਂ ਇਹ ਵੈੜ ਦੇ ਦਾਂਗੇ ਜੀ।
ਹੁਣ ਵੀ ਅਠਾਈ ਉਨੱਤੀ ਤਾਂ ਚਵਾ ਦੂਗੀ ਫਿਰ।
ਖੁੱਲਾ ਜੀ, ਪੱਚੀ ਕਿਲੋ ਮੰਨ ਕੇ ਲੈ ਲੇ ਕੋਈ ਜੀ।
ਠੀਕ
ਬਾਕੀ ਦੋ ਟਾਈਮ ਆਪਣੇ ਘਰੇ ਚੋਲੇ ਜੀ ਬੰਦਾ, ਤਿੰਨ ਟਾਈਮ ਚੋਲੇ, ਠੀਕ ਹੈ ਜੀ।
ਠੀਕ ਹੈ। ਹੂੰ ਹੂੰ
ਬਾਕੀ ਆ ਅੱਡੋ ਅੱਡੀ ਆਪਣੀ ਸਮਝ ਆ ਜੀ। ਇੱਕ ਆਪਣੇ ਘਰੇ ਤੁਹਾਨੂੰ ਪਤਾ ਵੀ ਕੰਮ ਚੱਲ ਰਿਹਾ ਕਰਕੇ ਹਜੇ ਇੱਕ ਦੋ ਦਿਨ ਪਸ਼ੂਆਂ ਦੀ ਚਾਰ ਦਿਨ ਉਨੀ ਸੰਭਾਈ ਨਹੀਂ ਹੁੰਦੀ ਜੀ।
ਸਹੀ ਹੈ। ਦੋਸਤੋ, ਰੇਟ ਇੱਕ ਲੱਖ ਜਿਹੜਾ ਬਾਈ ਨੇ ਬੋਲ ਹੀ ਦਿੱਤਾ। ਰੇਟ ਹੈ ਕਿੰਨਾ ਬੋਲਿਆ ਸੀ ਤਾਂ?
ਰੇਟ ਜੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਜੀ।
ਹਾਂ,
ਬਾਕੀ ਬਰੀਕੀ ਬਰੂਕੀ ਦੇਖੋ ਫੇਸ ਦੀ ਵੀ, ਹਰੇਕ ਚੀਜ਼ ਦੀ ਆ, ਤੁਹਾਨੂੰ ਤੁਰਨ ਤੋਂ ਹੀ ਦੱਸੀ ਜਾਂਦੀ ਹੈ ਇਹ।
ਇੱਕ ਪੈਂਤੀ ਰੇਟ। ਹੂੰ ਫੁੱਲ ਹਾਈਟ ਲੈਂਥ ਵਾਲੀ ਵੱਛੀ ਹੈ ਦੱਸੋ, ਬਰੀਡ ਕਰੈਕਟਰ ਚੰਗੀ।
ਹਾਈਟ ਤਾਂ ਮੈਂ ਇੱਥੋਂ ਜੱਜ ਕਰਾਉਣਾ ਜੀ, ਦੂਜੀਆਂ ਜਿੱਡੀ ਆ, ਗੱਭਣਾ ਜਿੱਡੀ ਹੋਈ।
ਹੂੰ ਸਹੀ ਹੈ।
ਆਰਡਰ ਆਰਡਰ ਦੇਖੋ।
ਸੋ ਚੰਗੇ ਦੁੱਧ ਤੋਂ ਆਈ ਹੈ। ਇਸ ਟਾਈਮ ਪੱਚੀ ਕਿਲੋ ਤੁਸੀਂ ਬਾਈ ਕਹਿੰਦਾ ਮੰਨ ਕੇ ਖਰੀਦ ਲਿਓ।
ਇਹ ਤਾਂ ਜੀ ਤੁਹਾਨੂੰ ਹੁਣ ਇਹਦੀਆਂ ਕੁੱਖਾਂ ਹੀ ਦੱਸ ਰਹੀਆਂ ਬਈ ਇਹਨੇ ਆ ਕੇ ਜੀ ਨਹੀਂ ਲਾਇਆ, ਪੱਠਾ ਦੱਥਾ ਖਾਦਾ ਨਹੀਂ ਉਹਨਾਂ, ਠੀਕ ਆ, ਕਿਉਂਕਿ ਖੁੱਲੀ ਫਿਰਦੀ ਆਉਂਦੀ ਆ ਜੀ।
ਹੂੰ ਹੂੰ ਹੂੰ
ਕੇਰਾਂ ਪਸ਼ੂ ਕੋਈ ਮੰਨ ਜਾਂਦਾ ਕੋਈ ਨਹੀਂ। ਤੇ ਹੁਣ ਇਹ ਮਾੜਾ ਜਿਹਾ ਇਹਨੂੰ ਮੰਨ ਕੇ ਚੱਲੋ ਸੈਲੇ ਸੂਲੇ ਸਿੱਟਿਆ ਕੱਲਾ ਜੀ।
ਹੂੰ ਹੂੰ
ਤੇ ਬਾਕੀ ਆਉਣ ਸਾਰ ਪਸ਼ੂ ਦੀ ਫੀਡ ਮੈਨੇਜਮੈਂਟ ਦੀ ਵੀ ਨਹੀਂ ਜਲਦ ਸਮਝ ਲੱਗਦੀ ਜੀ, ਕੋਈ ਕਿੱਦਾਂ ਮੰਨ ਕੇ ਚੱਲੋ ਡਾਈਟ ਪਾਉਂਦਾ, ਕੋਈ ਕਿੱਦਾਂ।
ਹੂੰ
ਹੁਣ ਇਹਨੇ ਕੱਲਾ ਸਾਈਲੇਜ ਨਿਰਾ ਖਾਦਾ ਵੱਛੀ ਨੇ।
ਠੀਕ ਹੈ।
ਬਾਕੀ ਚੋਣ ਚਾਣ ਇੰਨਾ ਪਿਆਰਾ ਲੱਗਿਆ ਜੀ ਬਹੁਤ। ਬਾਕੀ ਥਣ ਥੁਣ ਦੇਖੋ ਕੱਲਾ ਕੱਲਾ ਬੇਂਸ ਬੈੜ ਕੱਢਦੀ ਆਉਂਦੀ ਹੈ ਜੀ। ਕੋਈ ਆਪਾਂ ਇਹ ਨਹੀਂ ਕਹਿੰਦੇ ਵੀ ਇਹਦੇ ਕੋਈ ਭਾਲਾ ਛਾਲਾ, ਦੇਖੋ ਵੀ ਸ਼ੇਪ ਵਾਲਾ ਆਰਡਰ ਆ, ਪਸਲੀ ਪੁਸਲੀ ਬਹੁਤ ਚੰਗੀ ਲੱਗੀ ਹੈ ਚਾਰ ਚਫੇਰੇ।
ਹੂੰ ਜਰਸੀ ਜਿਹੜੀ ਹੈ ਖੁਸ਼ਦੀਪ, ਕੀ ਡਿਟੇਲ?
ਜਰਸੀ ਦਾ ਵੀਰੇ ਪ੍ਰੋਪਰ A to Z ਚਾਰ ਇਹਦੀਆਂ ਜਨਰੇਸ਼ਨਾਂ ਦਾ ਡੀਐਨਏ ਅਪਰੂਵਡ ਡਾਟਾ ਮਿਲੂਗਾ।
ਹੂੰ ਠੀਕ ਹੈ।
ਜਿਹੜੇ ਵੀ ਭਰਾ ਨੂੰ ਚਾਹੀਦਾ ਹੋਇਆ, ਆਪਾਂ ਇੱਥੋਂ ਤੱਕ ਕੀ ਮਾਲਕ ਨਾਲ ਵੀ ਗੱਲ ਕਰਾ ਸਕਦੇ ਹਾਂ ਜੀ ਇਹਦੀ ਤਾਂ।
ਠੀਕ ਹੈ।
ਪੈਂਤੀ ਕਿਲੋ ਫਸਟ ਟਾਈਮਰ ਦਾ ਇਹਦਾ ਪੀਕ ਰਿਹਾ ਜੀ।
ਸੂਆ ਦੂਜਾ ਹੈ ਕੀ?
ਦੂਜਾ ਸੂਆ ਜੀ, ਦੰਦਾਂ 'ਚ ਛੇ ਦੰਦ ਆ।
ਹੂੰ
ਤੋਰੀ ਪੁੱਤ ਤੇਰੇ ਦੋ ਗੇੜੇ ਦਵਾ ਦੇ। ਵੇਂਸ ਵੂੰਸ ਦੇਖ ਲਓ ਵੱਛੀ ਦੀਆਂ ਕਿੱਡੀਆਂ ਪਿਆਰੀਆਂ।
ਹੂੰ
ਤੇ ਆਰਡਰ ਜੀ ਮੇਰੇ ਕੋਲੇ ਕੱਲ ਦੀ ਵੀਡੀਓ ਆ ਫਾਰਮ ਦੀ, ਇਦੋਂ ਇਹ ਮੰਨ ਲਓ ਵੀ ਇੱਕੇ ਸੱਜ ਤਾਂ ਹਜੇ ਚੱਕ ਗਈ ਵਹਿੜ ਆਉਣ ਕਰਕੇ ਸਫ਼ਰ ਚੋਂ ਆਈ ਆ।
ਹੂੰ ਹੂੰ ਠੀਕ ਹੈ।
ਦੇਖ ਖੜਾਈ ਪੁੱਤ ਪਿੱਛੇ ਹੋ ਲੈਂਦੇ। ਫੇਸ ਫੂਸ ਦੇਖੋ ਕਿੰਨਾ ਪਿਆਰਾ, ਲੰਬੀ ਲੈ ਚੱਲ ਫੇਰ ਮੋੜ ਲਈ। ਇਹਦਾ ਬਾਡੀ weight ਦੇਖ ਲਓ ਜੀ, ਤੇ ਖੜਾ ਲਾ ਇੱਥੇ ਸ਼ੇਰਾ।
ਹੂੰ
ਇਹਦਾ ਆਰਡਰ ਦੇਖ ਲਓ, ਉਹ ਸੋਨੂੰ ਵੀ ਦੇਖ ਰਿਹਾ ਜੀ ਬਈ ਚੜਾਈ ਦੇਖ ਲਓ ਕਿੱਡੀ ਆ ਉੱਪਰੋਂ, ਤੇ ਬਰੀਕ ਦੇਖੋ ਕਿੰਨਾ ਪਿਆ।
ਹੂੰ
ਆਹ ਦੇਖੋ ਅਜੇ ਕਿੰਨਾ ਆਰਡਰ ਬਣਾਉਣਾ ਵੈੜ ਨੇ, ਆਏ ਪਿੱਛੇ ਨੂੰ ਨਿਕਲਿਆ ਬਾਰਡਰ ਹੋਊਗਾ ਇੱਥੋਂ ਤੱਕ ਵੱਛੀ ਦਾ ਜੀ।
ਹੂੰ ਕੀ ਰੇਟ ਰਹਿਣਾ ਇਹਦਾ?
ਰੇਟ ਜਗਜੀਤ ਵੀਰੇ ਇਹ ਵੈੜ ਆਪਾਂ ਦੇ ਦਾਂਗੇ ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਜੀ।
ਠੀਕ ਹੈ।
ਫੇਸ ਫੂਸ ਬਾਡੀ weight ਕੋਈ ਆਏ ਨਹੀਂ ਬਈ ਇਹ ਛੋਟੀ ਜਰਸੀ ਆ ਵੀ ਨਿੱਕੀ ਜੀ ਹਾਈਟ ਦੀ ਆ, ਪੰਜਾਬ ਵਾਲੀ ਜਰਸੀ ਆ, ਫਾਰਮ ਵਾਲੀ ਜਰਸੀ ਆ।
ਹੂੰ
ਵਧੀਆ ਲੈਂਥ ਹੀ ਦੇਖ ਲਓ ਪਹਿਲਾਂ ਤਾਂ ਵੀ ਆਮ ਹਰੇਕ ਜਰਸੀ ਐਡੀ ਲੰਬੀ ਨਹੀਂ ਹੁੰਦੀ। ਖੜਾਈ ਪੁੱਤ, ਨੀਵੇਂ ਚ ਨਾ ਖੜਾ, ਇੱਧਰ ਨੂੰ ਲਿਆ। ਫਿਰ ਮੈਂ ਤੁਹਾਨੂੰ ਨਾਲ ਖੜ ਕੇ ਹਾਈਟ ਦੀ ਵੀ ਥੋੜੀ ਜਿਹੀ ਜੱਜਮੈਂਟ ਕਰਾ ਦਿੰਦਾ ਜੀ। ਖੜਾ ਲਾ ਮਾੜਾ ਜਿਹਾ, ਰੋਕ ਲਾ ਪੁੱਤ। ਹਾਈਟ ਵੀ ਦੇਖ ਲਓ ਵੀ ਮੇਰੇ ਇੱਥੋਂ ਤੱਕ ਇਹ ਜਰਸੀ ਆ ਰਹੀ ਹੈ ਜੀ, ਵਧੀਆ ਹਾਈਟ ਦੀ ਜਰਸੀ ਹੈ, ਸੋਹਣੀ ਚੰਗੀ ਹਾਈਟ ਦੀ।
ਹੂੰ ਠੀਕ ਹੈ। ਬੰਦ ਹੀ ਬਾਈ। ਸੋ ਸੋ ਫੁੱਲ ਵਜਨ ਤੇ ਪੂਰੀ ਲੰਬੀ ਹੈ, ਹਾਈਟ ਵੀ ਜਰਸੀਆਂ ਚੋਂ ਸੋਹਣੀ ਹੈ। ਥਣ ਹੱਥੀ ਚਵਾਈ ਵਾਲੇ ਵੀ ਆਪਾਂ ਮਸ਼ੀਨ ਨਾਲ ਚੋਲੋ, ਹਵਾਨੇ ਦੀ ਕੁਆਲਿਟੀ ਚੰਗੀ ਹੈ। ਸੋ ਅੱਜ ਦੀ ਜਿਹੜੀ ਵੀਡੀਓ ਸੀ ਇਹਦੇ 'ਚ ਚਾਰ ਨਗ ਬਾਈ ਖੁਸ਼ਦੀਪ ਕੋਲ ਵਿਕਾਊ ਸੀ, ਚਾਰੇ ਹੀ ਤੁਹਾਨੂੰ ਦਿਖਾਤੇ। ਧੰਨਵਾਦ ਵੀਡੀਓ ਦੇਖਣ ਲਈ।